ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਣ ਸਾਰੇ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਕੋਈ ਸਾਹਿਬ ਬੱਚੇ ਕੱਢਦੇ ਹੋਏ ਬਾਹਰ ਕਾਲੇ ਘੰਡਾਂ ਵਾਲੇ। ਰੰਗ ਤੋਂ ਰੰਗਾ ਫਾਈ ਕੱਢਦੇ ਹੋਏ। ਘੈਂਟ ਲੱਗਾ ਪੂਰਾ ਨਾ। ਲਾਲ ਬਗਲਾ, ਕਾਲਾ ਘੰਡਾ। ਕੀਰਾਂ ਬਾਹਰ ਕੱਢ ਲਗਿਆ ਸਾਰੇ ਬੱਚੇ ਜੀ ਆਪਾਂ। ਆਹ ਵੀ ਕਾਲਾ ਘੰਡ, ਇਹਦੇ ਬਾਹਲਾ ਘੈਂਟ ਲੱਗਾ ਲਾਲ ਟੋਰੀ ਵਾਲੇ ਦੇ।
ਅੱਧਾ ਗੇੜੇ ਦਿੰਦਾ।
ਹਾਂ।
ਡੇਢ ਗੇੜੇ।
ਆ ਵੀ ਲੈ ਆ। ਆ ਵੀ। ਇੱਕ ਆ ਬੈਠਾ ਕੰਡ ਵਾਲਾ, ਦੋ ਆ ਬੈਠੇ।
ਥੱਲੇ ਵਾਲੇ ਸੋਹਣੇ ਲੱਗਦੇ ਆ ਉਹ।
ਹੈ?
ਉਹ ਸੋਹਣਾ ਲੱਗਦਾ ਲਾਲ ਜਿਹੀ ਪੂਛ ਵਾਲਾ।
ਆ ਥੱਲਾ ਮਾੜਾ ਜਿਹਾ ਘੰਡਾ ਨਾ ਇਹਦਾ। ਇਹ ਘੈਂਟ ਲੱਗਦਾ, ਆ ਵੀ ਘੈਂਟ ਲੱਗਦਾ ਯਾਰ।
ਉਹਦਾ।
ਉਹ ਵੀ ਇੰਨਾ ਘੈਂਟ ਲੱਗਦਾ।
ਹਾਂ, ਓਏ ਬੋਦੀ ਵਾਲੀ ਆ।
ਹਾਂ, ਬੋਦੀ ਵਾਲੀ ਹੈ। ਆ ਬੈਠਾ ਦਾ ਲਾਲ ਬਗਲ ਕਰਤੀ ਬਾਬਾ ਆਪਾਂ। ਆਈਂ ਰੱਖਾਂਗੇ ਇਹਦੇ ਪੱਕਾ ਰੰਗ ਹੀ ਹਨਾ। ਅਗਲੇ ਸਾਲ ਹੀ ਐਂ ਕਰ ਦੇਣਾ ਇਹਦੇ ਵੱਡੇ ਹੋ ਗਏ।
ਚੀਨੇ।
ਆ ਬੈਠਾ ਇੱਕ ਕਾਲੇ ਘੰਡ ਵਾਲਾ ਆ ਬੈਠਾ, ਆ ਬੈਠਾ, ਆ ਬੈਠਾ। ਓਏ ਬਾਹਰ, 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 ਬਾਹਰ ਭੇੜ ਕੇ ਰੱਖ। ਇਹ ਵੱਡੀਆਂ ਕਬੂਤਰ ਨਾ ਦੋ।
ਚੱਲ ਛੱਡ ਦੇ।
ਨਹੀਂ, ਨਹੀਂ, 10 ਦੇ ਕੇ ਛੱਡਾਂ। ਕੱਢ ਲਗੇ ਮਿੱਤਰੋ ਸਾਰੇ ਬਾਹਰ, ਫੇਰ ਵਿਖਾਉਣੇ ਆ। ਲਓ ਜੀ, ਕੋਈ ਸਾਹਿਬ ਬੱਚੇ ਛੱਡਣ ਲੱਗਾ ਰੱਤਾ, ਇਹਨੂੰ ਨਹੀਂ ਚੋਗਾ ਦੇਣਾ, ਇਹਦਾ ਆਪ ਹੀ ਲੈਂਦਾ। ਤੇ ਬਾਕੀ ਨੂੰ ਆਪਾਂ ਸਰੋਂ ਦੇ ਦੇ ਭਾਈ ਆਉਣੀ ਉਵੇਂ ਵੀ।
ਛੱਡ ਗਏ।
ਛੱਡਣਾ?
ਰੱਤਾ।
ਛੱਡ ਦੇ, ਜੇ ਬਾਈ ਦੀ ਛੱਡ ਦਿੰਨੇ ਆ। ਚੱਕ। ਗਿਆ। ਬਸ ਹੁਣ ਐਂ ਕਰ, ਆ ਵੀ ਛੱਡ ਦੇ ਫਿਰ ਘੰਡ ਵਾਲਾ। ਹਰੇ ਨਹੀਂ, ਨਹੀਂ।
ਲਾਲ ਪੂਛ ਵਾਲਾ।
ਆਹ ਕਾਲੀ ਟੂਛ ਵਾਲਾ। ਹਾਲਾ, ਹਾਲਾ, ਓਏ ਆਹਾ। ਹਾਂ।
ਵਾਲਾ ਕਿਤੇ ਉਹ ਹਰੀ ਜੀ ਬਗਲ ਵਾਲਾ ਕਿੱਧਰ ਗਿਆ?
ਕਿਹੜਾ?
ਉਹ ਜੌਂਸ ਰਾਜਾ।
ਉਹ ਅੰਦਰ ਆ, ਉਹ ਵੀ ਛੱਡ ਲਾ। ਚੱਕ। ਦੋ ਛੱਡ ਤੇ, ਤੀਜਾ ਹੁਣ ਫੇਰ ਲੈਣ ਗਿਆ ਕੋਚ। ਆਹ ਆਉਂਦੇ ਦੋਵੇਂ। ਆਹ ਮਗਰੇ। ਮਾਰਾ ਕਿੰਨਾ ਕੁ ਚੌਲਾ ਮਾਰਦਾ, ਖੜ ਜਾ।
ਇਹ ਤਾਂ ਮੈਂ ਛੱਡਦਾ ਨਹੀਂ ਉੱਲੇ, ਮੈਂ ਆਪਦੇ ਕਬੂਤਰ ਲਾਉਣਾ ਤਾਂ ਹੀ ਜਾਂਦਾ। ਰੰਗ ਲਾਉਣ ਵਾਲੇ ਹੁੰਦੇ।
ਆ ਫੜ ਹੁਣ ਪਾਈਏ।
ਲਾਉਣ ਲੱਗਾ ਸੀ ਪਹਿਲਾਂ ਮੈਂ।
ਕਿਹਦੇ ਕਬੂਤਰ ਨੇ?
ਰੰਗ ਲਾਉਣਾ। ਹੂੰ।
ਹੁਣ ਰੰਗ ਕਿਆ ਲਾਗੀ ਕਰਨਾ?
ਹੁਣ ਤਾਂ ਨਰਮ ਜਾਲ, ਇਹ ਗਰਮੀ ਚ ਲਾਵਾਂਗੇ।
ਗਰਮੀ ਲਾਵਾਂਗੇ, ਫਿਰਦਾ ਰਹਿੰਦਾ ਚਿੱਟਾ ਹੀ ਇਹਨੂੰ ਕਰਨ ਦੇ ਐਸ਼।
ਬਸ ਕਰਕੇ।
ਵਾਹ ਯਾਰ, ਤੂੰ ਆਹ ਸਿਸਟਮ ਵਿਖਾਈ ਗਿਆ ਆਪਾਂ।
ਇਹ ਤਾਂ ਸਾਰਿਆਂ ਕੋਲੇ ਹੁੰਦੇ ਆ।
ਹੁਣ ਵੇਖੀ ਕਿਹੜੇ ਬੱਚੇ ਨੂੰ ਦੇਣਾ ਪਹਿਲਾਂ।
ਜਿਹੜੇ ਮਰਜ਼ੀ ਦੇ ਦੇ।
ਪਹਿਲਾਂ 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 ਕਿਸਕੋ ਦੇਣਾ?
2 ਮਿੰਟਾਂ ਦੀ ਹੋ ਗਈ ਏ।
ਉਹ ਬਾਅਦ ਚ ਦੇਣਾ ਆ ਮੈਂ ਨਾ ਉੱਤੇ।
ਆਹ।
ਲਓ ਜੀ, ਚੱਕ ਇੰਨਾ ਕੰਮ ਆ। ਬੱਚੇ ਐ ਭਾਈ ਆਉਣੇ ਆਪਾਂ ਬੱਚੇ ਸਾਰੇ ਹੌਲੀ ਹੌਲੀ, ਠੀਕ ਆ?
ਹੂੰ।
ਇੰਨਾ ਟਾਈਮ ਲੱਗਣਾ ਆਪਣੇ ਬਸ ਮਿੰਟਾਂ ਦਸਾਂ ਦੇ ਸਾਰੇ ਬੱਚੇ ਤਾਂ ਛਤਰੀ ਤੇ ਬਿਠਾ ਲਏ ਜੀ ਬੱਚੇ ਛਤਰੀਆਂ ਦੇ। ਜਾਲ ਵੀ ਲਾਤਾ ਆ ਛਤਰੀ ਤੇ ਬੱਚੇ ਭਰੀ ਵੀ ਕਾਲੇ ਕੰਡਾ ਨਾਲ, ਉਹ ਵੀ ਭਰੀ ਪਈ ਆ ਤੇ ਇੱਕ ਚਿੱਟੇ ਕੰਡਾ ਲਾ ਬੈਠਾ ਡੱਬਾ ਬੱਚਾ। ਸੁਣਾ ਗੱਲਾਂ ਯਾਰ, ਅੱਜ ਸੁਣਾ ਗੱਲਾਂ।
ਚਿੜੀਆ ਚਿੜੀਆ।
ਆਪਣੇ ਚਿੜੀ ਕਹਿੰਦੇ ਆ, ਭਈਏ ਕਹਿੰਦੇ ਚਿੜੀਆ।
ਓ ਚਿੜੀਆ। ਦੋ ਤਿੰਨ ਪੈਰ। ਮੋਰ ਨੂੰ ਸਿਮੀ ਕੌਣ
ਮੋਰ ਨਹੀਂ, ਮੋਰ ਨੂੰ ਕਹਿੰਦੇ ਇੰਗਲਿਸ਼ ਚ?
ਹੈ?
ਮੋਰ ਨੂੰ ਇੰਗਲਿਸ਼
ਮੋਰਨੀ। ਪਤਾ ਨਹੀਂ।
ਦੱਸ, ਹੁਣੇ ਤਾਂ ਪੜ੍ਹ ਕੇ ਹਟਿਆ ਏ। ਇੰਗਲਿਸ਼ ਮੋਰ ਨੂੰ ਕੀ ਕਹਿੰਦੇ ਆ?
ਸਕਰੀਨਸ਼ਾਟ।
ਨਹੀਂ, ਮੋਰ ਨੂੰ ਦੱਸ
ਮੋਰ।
ਇੰਗਲਿਸ਼।
ਫੇਰ ਮੋਰ।
ਫੇਰ ਮੋਰ।
ਹਾਂ, ਫੇਰ ਮੋਰ।
ਪੀਕੌਕ ਆ।
ਪੀਕੋਕ।
ਤੋਤੇ ਨੂੰ?
ਪੈਰਟ।
ਤੇ ਕਬੂਤਰ ਨੂੰ ਦੱਸ ਕੀ ਕਹਿੰਦੇ ਲੈ ਇੰਗਲਿਸ਼ ਚ?
ਨਕਾਬਪੋਸ਼।
ਕਬੂਤਰ ਨੂੰ।
ਲੈ ਚਿੜੀ ਚਿੜੀਆ।
ਓਏ, ਕਬੂਤਰ ਨੂੰ ਇੰਗਲਿਸ਼ ਚ ਕਹਿੰਦੇ ਆ?
ਨਹੀਂ ਯਾਰ, ਮੈਨੂੰ ਨਹੀਂ ਪਤਾ।
ਤੇ ਰੱਖੇ ਤੇਰੇ ਤਾਂ।
ਇੰਗਲਿਸ਼ ਆਉਂਦੀ ਨੀ ਮੈਨੂੰ, ਪੰਜਾਬੀ ਆਉਂਦੀ ਯਾਰ, ਗਰੀਬ ਬੰਦਾ ਮੈਂ।
10 ਚ 7 ਜੋੜੇ ਕਿੰਨੇ ਹੁੰਦੇ ਆ?
ਹੈਂ?
10 ਚ 7 ਜੋੜੇ।
ਕਿੰਨੇ ਚ?
10 ਚ 7।
10 ਚ।
ਪ੍ਰੈਸ਼ਰ ਪੈ ਗਿਆ ਦਿਮਾਗ ਤੇ।
ਨਹੀਂ, 17।
ਆਏ ਪ੍ਰੈਸ਼ਰ ਪੈ ਗਿਆ ਦਿਮਾਗ ਤੇ।
17।
ਹਾਂ, ਤੇ ਕਬੂਤਰ ਨੂੰ ਦੱਸ ਕੀ ਕਹਿੰਦੇ ਯਾਰ ਇੰਗਲਿਸ਼ ਚ?
ਪਤਾ ਨਹੀਂ।
ਦੱਸੋ ਕਮੈਂਟ ਕਰਕੇ ਕੀ ਕਹਿੰਦੇ ਆ ਨਾ, ਹਨਾ? ਫਿਰ ਆਪਾਂ ਨੂੰ ਦੱਸਾਂਗੇ ਕੀ ਕਹਿੰਦੇ ਆ। ਪੀ ਤੇ ਪੈਂਦਾ।
ਹਮਨੇ ਕਬੂਤਰ ਉਡਾਇਆ, ਉਹ ਗੈਰੋਂ ਕੀ ਛਤਰੀ ਤੇ ਬਹਿ ਗਿਆ।
ਹਾਂ।
ਤੇ ਮੁਝੇ ਪਸੰਦ ਸੀਗਾ ਤੇ ਉਹ ਮੁਝੇ ਕੋ ਧੋਖਾ ਦੇ ਗਿਆ।
ਧੁੱਪ ਨਿਕਲ ਆਈ ਵਾਹ ਵਾਹ।
हमने ਕਬੂਤਰ ਉਡਾਇਆ ਸੀ, ਉਹ ਗੈਰੋਂ ਕੀ ਛਤਰੀ ਤੇ ਬਹਿ ਗਿਆ।
ਆਹ ਕੈਨੇਡਾ ਵਾਲੇ ਬੱਦਲ ਆ ਗਏ ਆਪਣੇ।
ਕੋਈ ਹਮੇਂ ਪਸੰਦ ਕਰ ਲੋ ਹੈ।
ਹਾਂ ਓਏ, ਕੈਨੇਡਾ ਵਾਲੇ ਬੱਦਲ ਆ ਗਏ ਹਨਾ।
ਹਾਂ, ਅਮਰੀਕਾ ਵਾਲੇ ਪਰੇ ਆ ਜਾਣਗੇ।
ਅਮਰੀਕਾ ਵਾਲੇ ਕਿੱਧਰ ਆਉਣਗੇ ਤੇ ਕੈਨੇਡਾ ਵਾਲੇ ਕਿੱਧਰ ਆ?
ਇੱਧਰ। ਕੈਨੇਡਾ ਇੱਧਰ ਚੱਲ, ਇੱਧਰ ਪਾਕਿਸਤਾਨ ਬੰਦੇ ਆ, ਇੱਧਰ ਦੁਬਈ ਵਾਲੇ ਆ, ਇੱਧਰ ਪਾਕਿਸਤਾਨ ਵਾਲੇ ਆ।
ਹਾਂ, ਕੈਨੇਡਾ ਵਾਲੇ ਆ, ਕੈਨੇਡਾ ਵਾਲੇ ਆ। ਇੱਧਰਲੇ ਕਿਹੜੇ ਆ? ਆ ਇੱਧਰਲੇ ਪਾਕਿਸਤਾਨ ਵਾਲੇ ਆ, ਇੱਧਰਲੇ ਅਮਰੀਕਾ ਵਾਲੇ ਆ। ਆ ਗਏ ਇੱਧਰ ਤੁਰੇ ਆਉਂਦੇ।
ਹਾਂ, ਆ ਹਰੀ ਕਾ ਪੱਤਰ ਵੀ ਆਈ ਜਾਂਦਾ ਨਾਲ ਹੀ।
ਹਰੀ ਕਾ ਪੱਤਾ, ਸਹੀ ਗੱਲ ਹੈ, ਮੀਂਹ ਆਈ ਜਾਂਦਾ। ਇੱਧਰ ਕਿਹੜੇ ਆ? ਉਹ ਆਏ।
ਇਹ ਦੁਬਈ ਵਾਲੇ ਆ।
ਇਹ ਦੁਬਈ ਵਾਲੇ ਆ।
ਹਾਂ,
ਆ ਦੁਬਈ ਵਾਲੇ ਬੱਦਲ ਵੇਖ ਲੋ, ਸਾਰੇ ਦੇਸ਼ਾਂ ਦੇ ਆਉਂਦੇ ਬੱਦਲ ਇੱਥੇ।
ਪਹਾੜ ਵੀ ਆ, ਪਹਾੜ ਵੀ ਇੱਕ ਹਿਸਾਬ ਦਾ ਇਹ।
ਤੇ ਆ ਇਹ ਜਹਾਜ਼ ਕਿੱਥੋਂ ਆਉਂਦੇ ਜਿਹੜੇ ਜਹਾਜ਼ ਉੱਡੇ ਫਿਰਦੇ ਆ ਮਾੜੇ ਮਾੜੇ ਜਿਹੇ?
ਇਹ ਜਹਾਜ਼ ਕੁਦਰਤ ਲਗਾਉਂਦੇ।
ਕੁਦਰਤ ਵੱਲੋਂ ਆ ਫਿਰਦਾ ਇੱਕ ਜਹਾਜ਼।
ਆਉਂਦੇ ਐ ਇਸ ਰੁੱਤ ਚ, ਮੀਂਹ ਦੀ ਚ।
ਹਾਂ।
ਪੂਛੋਂ ਫੜ ਲਈਦੇ ਆ, ਪੂਛੋਂ ਫੜ ਕੇ ਰੱਸੀ ਨਾਲ ਬੰਨ ਕੇ ਦੋਵਾਂ ਵਾਲੀ ਰੀਲ ਨਾਲ ਆਹ ਉਡਾਈ ਦੇ ਫਿਰ ਗੁੱਡਿਆਂ ਨੂੰ।
ਹੋਰ ਕਹਿਣਾ ਚਾਹੋ?
ਹੁਣ ਆਪਾਂ ਕਬੱਡੀ ਵੇਖਨੇ ਆ।
ਹੈ?
ਕਬੱਡੀ।
ਕੂ ਹੂਟਰ ਕੇ ਮਾਰ ਦਿੰਦੇ ਗਏ।
ਹੈਂ?
ਟੈਟੂ ਖਾ ਚ ਐ ਟੈਟੂ ਦਾ ਸੋਜ ਹੋ ਗਈ ਸੀ ਨਾ।
ਹੁਣ ਤਾਂ ਵਧੀਆ ਬੰਦ ਆ ਜਾਂਦਾ। ਉਹ ਹੁਣ
ਮੈਂ ਤਾਂ ਨਹੀਂ ਬਣਾਉਣਾ। ਹਾਂ,
ਪੀੜ ਹੁੰਦੀ।
ਹੋਰ।
ਇੱਕੇ ਦਾ ਮੱਚ ਕੈਂਚੀ ਲੈ ਕੇ ਬਹਿਣਾ ਪੈਂਦਾ।
ਲਓ ਜੀ, ਕਾਲੇ ਟੂਸਿਆਂ ਨਾਲ ਫਿਰਦਾ ਸੀਗਾ ਤੇ ਕਹਿੰਦਾ ਬਸ਼ਕਰਾਂ ਦੇ ਲਾਉਣਾ। ਹਾਏ, ਬਸ਼ਕਰਾਂ ਮਾਰੀ ਨੇ, ਕਹਿੰਦਾ ਬਸ਼ਕਰਾਂ ਦੇ ਲਾਵਾਂਗੇ ਬੱਚੇ ਆਪਾਂ ਐਤਕੀ,
ਆ ਜਾ, ਆ ਜਾ, ਆ ਜਾ, ਆ ਜਾ।
ਆਵਾਜ਼ ਤੇ ਲਾਵਾਂਗੇ। ਅਸੀਂ ਪਹਿਲਾਂ ਆਵਾਜ਼ ਤੇ ਨਹੀਂ ਲਾਉਂਦੇ ਸੀਗੇ, ਉਵੇਂ ਹੀ ਬਹਾਉਂਦੇ ਹੁੰਦੇ ਸੀਗੇ ਭੜਕਾ ਕੇ। ਤੇ ਇਹ ਕਹਿੰਦਾ ਭੜਕਾ ਕੇ ਤੇ ਨਾਲੇ ਆਵਾਜ਼ਾਂ ਮਾਰਿਆ ਕਰਨਗੇ, ਨਾਲੇ ਨਾਲੇ ਫੇਰ ਆਇਆ ਕਰਨਗੇ।
ਆ ਜਾ, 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 ਬਸ ਆ ਜਾ।
ਉੱਚੀ ਆਵਾਜ਼ ਮਾਰੇ ਤਾਂ ਮੈਨੂੰ ਸੁਣਦੀ ਆ। ਆ ਜੂਗਾ ਨਾ ਆਵਾਜ਼ ਤੇ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਗਿਆ।
ਬਹਿ ਗਿਆ।
ਬਹਿ ਗਿਆ ਬਾਬਾ ਜੀ, ਠਾਈ ਕਰੀ ਚੱਲੇਗਾ, ਇਹਨੇ ਆਵਾਜ਼ਾਂ ਸੁਣੀਆਂ ਕਰਨਗੀਆਂ।
ਅਜੇ ਡੱਬਾ ਬੱਚਾ ਵਿਖਾ ਦਗੇ ਕੱਢ ਕੇ, ਕੱਢੀ ਮਾੜਾ ਜਿਹਾ ਇਹਨੂੰ ਓਏ।
ਆ ਜਾ, ਆ ਜਾ, ਆ ਜਾ।
ਉਹ ਭਾਂ ਬੜਾ ਸ਼ੈਤਾਨ ਆ ਇਹ। ਓਏ ਓਏ ਓਏ, ਨਾ ਨਾ।
ਇਹ ਬੰਦਾ ਤਾਂ ਇਹ।
ਹੈਂ?
ਤੇਰਾ ਬੈਰੀਆਂ ਨਾਲ ਭੈੜਾ ਏ।
ਡੱਬਾ ਬੱਚਾ, ਅੱਖਾਂ ਕਿਹੜੀਆਂ ਹੋਣਗੀਆਂ ਇਹਦੀਆਂ ਯਾਰ?
ਹੱਥ ਤੇ ਲਾਈਏ ਇਹਨੂੰ। ਸੋਹਣਾ ਲੱਗੂਗਾ ਨਾਲ, ਹਨਾ?
ਕਾਕੇ ਵਾਲਾ ਜਿਹਨੂੰ ਕਹਿ ਦਿੰਦੇ ਆ। ਥੱਲੋਂ ਵੀ ਚਿੱਟਾ ਇਹ। ਸੱਪ ਨੂੰ ਫੜਦਾ ਏ।
ਆ ਬੈਠਾ ਏ ਲੈ।
ਹੈਂ? ਹੱਥ ਤੇ ਸੱਦ ਗਾ।
ਆ ਜਾ, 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 ਆ ਜਾ।
ਸੱਦ।
ਆ ਜਾ, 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 ਆ ਜਾ।
ਇਹ ਨਹੀਂ ਆਉਂਦਾ ਜੀ। ਇਹ ਕਿਹੜਾ ਬਾਜ ਆ?
ਆ ਜਾ, ਆ ਜਾ, ਆ ਜਾ, ਆ ਜਾ। ਖੁੱਡੇ 'ਚ ਐਂ ਕਰਕੇ ਬੱਚਿਆਂ ਦੇ ਮਾਰੀ ਚੱਲਿਆ ਕਰ ਕਿ ਚੁਟਕੀਆਂ ਤੇਰੇ ਹੱਥ ਤੇ ਆਇਆ ਕਰੂਗਾ ਉਹ।
ਹਾਂ, ਸਹੀ ਗੱਲ, ਨਾਲੇ ਉਹ ਬਕਾਰੇ ਕਰਕੇ ਸਹੀ ਹੋਈ ਹੈ ਨਾ।
ਆ ਮਿੱਠੇ ਕਰ ਲੈ ਐਂ ਐਂ।
ਲਓ ਜੀ, ਇੱਕ ਬੱਚਾ ਉੱਡ ਗਿਆ, ਕਾਲਾ ਘੰਡ ਲਾਲ ਟੌਰੀ।
ਆ ਜਾ, ਆ ਜਾ, ਆ ਜਾ।
ਆ ਆਉਂਦਾ।
ਆ ਜਾ, ਆ ਜਾ। ਆ ਜਾ, ਆ ਜਾ।
ਕੋਚ ਭੜਕਾਈ ਜਾਂਦਾ, ਕਹਿੰਦਾ ਆਇਆ ਛਾਵੇਂ ਹੁੰਦਾ, ਟੁੱਟਣ ਮਾਈਦੀ ਆ। ਆ ਜੂਗਾ ਸਿੱਧਾ, ਇੱਕ ਵਾਰੀ ਪਹਿਲਾਂ ਵੀ ਉੱਡ ਕੇ ਬਹਿ ਗਿਆ ਸੀਗਾ ਇਹ। ਆ ਗਿਆ, ਆ ਗਿਆ ਨੀਵਾਂ ਏ, ਹੁਣ ਆਊਗਾ ਸਿੱਧਾ ਹੀ ਇਹ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਗਿਆ ਏ। ਮਾੜੀ ਉੱਚੀ ਭੜਕਾਈਂ, ਵੇਖੀਂ ਆਉਂਦਾ। ਠੱਪੇ ਮਾਰਦਾ ਏ। ਆਜੂ ਸਿੱਧਾ? ਸਿੱਧਾ ਆਇਆ। ਸਿੱਧਾ।
ਚੱਕੋ ਜੀ, ਫਾਈਨਲੀ ਬਹਿ ਗਿਆ ਬੱਚਾ। ਹੁਣ ਤਾੜ ਦੇ ਬੱਚੇ ਸਾਰੇ?
ਖੜ ਜਾ, ਇੱਕ ਅੱਧਾ ਹੋਰ ਕਰਾਂ।
ਨਹੀਂ ਨਹੀਂ, ਬਸ ਹੋਰ ਨਹੀਂ ਹੈਗਾ ਕੱਢਣ ਵਾਲਾ।
ਸਾਰੇ ਹੀ।
ਉਹ ਨਹੀਂ ਨਹੀਂ, ਓਏ ਨਾ ਏ ਲੈ, ਹੈ ਕਿ ਨਹੀਂ? ਲੈ ਸ਼ਾਬਾਸ਼ ਈ। ਤਾੜ ਬੱਚੇ ਸਾਰੇ ਆ।
ਹਟ ਜਾ, ਇਹਨੂੰ ਤਾਂ ਆ ਲੈਣ ਦੇ।
ਤੇ ਆਜੂਗਾ ਆਪ ਹੀ ਯਾਰ।
ਇਹ ਉੱਧਰ ਨਹੀਂ ਗਿਆ ਸੀ।
ਨਹੀਂ, ਨਹੀਂ ਗਿਆ। ਸਾਰੇ ਬੱਚੇ ਤਾੜ ਦੇ।
ਗਰਮੀ ਹੋ ਗਈ ਹੁਣ। ਆ ਲਾ।
ਆ ਨਹੀਂ ਨਹੀਂ, ਇਹ ਨਹੀਂ। ਚੱਕ ਔਰ ਕਾ ਫੜ, ਮੈਂ ਤਾੜਦਾ। ਉਹ ਦੂਰ ਹੋ ਜਾ, ਪਰੇ ਜਾ, ਫੋਨ ਨਾ ਉਡਾ ਦੀਂ ਕੋਈ। ਉਹ ਨਾ ਯਾਰ।
ਲਓ ਜੀ।
ਨਹੀਂ ਯਾਰ, ਜਾਣ ਜਾਣ ਡਰਾਉਂਦਾ।
ਆਵੇ, ਆਈ ਤਾਂ ਜਾਂਦੇ ਆਪ ਹੀ ਉੱਡ ਉੱਡ ਹੋਵੇ। ਆਵੇ। ਖੁੱਡੇ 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 ਬਾਰਾਂ। ਲਓ ਜੀ, ਸਾਰੇ ਗਏ, ਸਾਰੇ ਹੀ ਗਏ।
ਚੱਲ ਤੂੰ ਵੀ।
ਸਾਰੇ ਗਏ।
ਉਹਦਾ ਨਾ ਡਰਾ ਦੀਂ, ਉਹ ਨਾ ਡਰਾ ਦੀਂ, ਕੁਝ ਆਏ ਨਾ ਡਰਾਈਂ।
ਉਧਰ ਘੱਲਦੇ ਆ।
ਆਪ ਹੀ ਜਾ ਵੜਨੇ ਨੇ ਯਾਰ, ਤੂੰ ਰਹਿਣ ਦੇ। ਆ ਕੇ ਉੱਡੇ ਨਹੀਂ ਗਿਆ ਇਹ। ਕਿਹੜਾ ਸੀ ਇਹ?
ਉਹ ਉੱਡ ਗਿਆ ਇੱਕ ਓਏ।
ਕਿਹੜਾ?
ਉਹ ਤੂੰ ਡੰਡਿਆਂ ਵਾਲਾ। ਲਓ ਜੀ, ਹੋਰ ਚੱਲੇ ਆ ਓਏ। ਉਹ ਬਹਿ ਗਏ, ਬਹਿ ਗਏ, ਦੋਵੇਂ ਭਰਾ ਹੀ ਬਹਿ ਗਏ ਇੱਕੋ ਹੀ ਓਏ।
ਤਾੜ ਤੇ ਜੀ ਬੱਚੇ, ਤੇ ਬੱਚਿਆਂ ਨੂੰ ਪਾਣੀ ਪੂਣੀ ਵੀ ਦੇਤਾ ਤੇ ਕੋਚ ਸਾਹਿਬ ਦਾਣੇ ਪਾ ਰਹੇ ਨੇ ਕਬੂਤਰਾਂ ਨੂੰ। ਤੇ ਹੁਣ ਵਿਹਲੇ ਦਾਣੇ ਦੂਣੇ ਪਾ ਕੇ 1:30 ਵੱਜ ਗਏ ਜੀ। 1:30 ਵਜੇ ਲਾਹ ਤੇ ਕਬੂਤਰ ਬੱਚੇ। ਹੁਣ ਆਪਾਂ ਵਿਹਲੇ ਆ ਸਾਰੀ ਦਿਹਾੜੀ। ਹੁਣ ਚੱਲਦੇ ਆ ਥੱਲੇ। ਤੜਕੇ ਦੇ ਤਾਂ ਐਵੇਂ ਆ, ਮਤਲਬ 9 ਕੁ ਵਜੇ ਦੇ, 9, 9:30 ਵਜੇ ਦੇ, ਤੇ 1:30 ਵੱਜ ਗਿਆ। ਤੇ ਕੋਚ ਸਾਹਿਬ ਹੁਣ ਜਾਣਗੇ ਘਰੇ। ਉਧਰ ਹੈਗੇ ਪਰਲੇ ਖੁੱਡੇ 'ਚ ਵੀ ਹੈ ਨੀਗੇ, ਉਧਰ ਹੀ ਪਾ ਦੇ। ਢੋਲੀ ਦਾ, ਢੋਲ ਦਾ ਕੰਮ ਵੀ ਕਰ ਲੈਂਦਾ ਤੇ ਗਲਾਸ 'ਚ ਪੈਰ ਪੂਰ ਵੀ ਮਾਰ ਲੈਂਦਾ ਇਹ ਗਲਾਸਾਂ 'ਚ। ਹਾਂ, ਕਈ ਵਾਰ ਪੌਣ ਵੀ ਆ ਜਾਂਦੀ ਇਹ 'ਚ।
ਹੋ ਗਈ ਜੀ ਮਿੱਤਰੋ ਗੁੱਡ ਨਾਈਟ। ਬੱਚਿਆਂ ਨੂੰ ਆਥਣੇ ਪਾਣੀ ਦਿੱਤਾ ਸੀਗਾ। ਸਰੋਂ ਜੀ ਜਿਹੜੀ ਆਪਾਂ ਤੜਕੇ ਨਹੀਂ ਦਿੱਤੀ ਸੀਗੀ, ਤੇ ਉਹ ਸਰੋਂ ਜੀ ਮਤਲਬ ਕੱਲੀ ਸਰੋਂ ਰਹਿ ਗਈ ਸੀ, ਪਾਣੀ ਤਾਂ ਕਬੂਤਰ ਨਹੀਂ ਪੀਂਦੇ ਬੱਚੇ, ਤੇ ਪਾਣੀ ਸੋਖ ਗਏ ਸੀਗੇ, ਪਾਣੀ ਹਜਮ ਕਰ ਲਏ, ਸਰੋਂ ਨਹੀਂ ਕੀਤੀ ਸੀ। ਤੇ ਆਪਾਂ ਪਾਣੀ ਇੱਕ ਇੱਕ ਸਿਰਿੰਜ ਹੋਰ ਅੰਦਰ ਮਾਰੀ ਤੇ ਬੱਚੇ ਪੂਰੇ ਟੌਪ ਕਲਾਸ ਬੈਠੇ ਆ। ਤੇ ਜਿਹੜੇ ਵੱਡੇ ਆ ਉਹ ਆਪਾਂ ਇੱਧਰ ਤਾੜ ਦਿੰਨੇ ਆ, ਤੇ ਜਿਹੜੇ ਨਿੱਕੇ ਆ ਉਹ ਆਪਾਂ ਇਹਨਾਂ ਦੇ ਮਾਂ ਪਿਓ ਕੋਲ ਛੱਡ ਦਿੰਨੇ ਆ, ਉੱਧਰ ਬੈਠੇ ਰਹਿੰਦੇ ਆ। ਬਸ ਇੱਕ ਦੋ ਦਿਨ ਹੀ ਆ ਯਾਰ, ਜਦੋਂ ਥੋੜ੍ਹੇ ਹੋਰ ਵੱਡੇ ਹੋ ਗਏ, ਥੋੜ੍ਹੇ ਥੋੜ੍ਹੇ ਉੱਡਣ ਲੱਗ ਪਏ, ਫਿਰ ਆਪਾਂ ਇੱਧਰ ਹੀ ਕਰ ਦਾਂਗੇ। ਤੇ ਅੱਜ ਮਿੱਤਰੋ ਤਿੰਨ ਬੱਚੇ ਨਵੇਂ ਉੱਡੇ ਆ, ਤੇ ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ ਕਿਹੜੇ ਉੱਡੇ ਸੀਗੇ। ਪਰ ਵਲੌਗ ਦੇ ਵਿੱਚ ਕੈਚ ਨਹੀਂ ਕੀਤਾ ਗਿਆ, ਕਿਉਂਕਿ ਬਈ ਜਦੋਂ ਉੱਡੇ ਉਦੋਂ ਯਾਰ ਕਬੂਤਰ ਬਹਾਉਂਦੀ ਹੁੰਦੀ ਹੈ ਨਾ, ਤੇ ਮੈਂ ਕਿਹਾ ਚੱਲ ਵਲੌਗ ਦਾ ਕੋਈ ਨਹੀਂ, ਬਾਅਦ 'ਚ ਵੀ ਬਣਾ ਲਾਂਗੇ ਆਪਾਂ, ਤੇ ਕੇਰਾਂ ਬੱਚਾ ਸਿੱਧਾ ਆ ਜਾਵੇ। ਤੇ ਤਿੰਨ ਬੱਚੇ ਆਪਣੇ ਉੱਡੇ ਸੀਗੇ, ਤੇ ਉੱਡੇ ਤਾਂ 10-10 ਮਿੰਟ ਹੀ, ਪਰ ਸਿੱਧੇ ਆ ਗਏ ਜਮਾਂ। ਤੇ ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ ਕਿਹੜੇ ਉੱਡੇ ਸੀਗੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you ਆ, ਸਪੋਰਟ ਕਰਦੇ ਰਹੋ।